ਵਾਹਿਗੁਰੂ ਜੀ ਕੀ ਫਤਿਹ। ਤੇ ਬੁੱਢੇ ਦਰਿਆ ਦਾ ਤਾਂ ਹੁਣ ਮਸ਼ਹੂਰੀ ਬਹੁਤ, ਮੇਰੇ ਖਿਆਲ ਟਰੰਪ ਨੂੰ ਵੀ ਪਤਾ ਲੱਗ ਗਿਆ ਹੋਣਾ ਹੁਣ ਤਾਂ ਵੀ ਬੁੱਢਾ ਦਰਿਆ। ਹੁਣ ਤਾਂ ਇਹ ਉਹ ਚੰਦ ਬਾਜਾ ਜੀ ਵੀ ਉੱਥੇ ਹੀ ਨੇ, ਦੱਸ ਹੀ ਦੇਣਗੇ ਨਾਲੇ। ਤੇ ਉਹ ਬੁੱਢਾ ਦਰਿਆ ਇੰਟਰਨੈਸ਼ਨਲ ਫਿਗਰ ਬਣ ਗਿਆ ਜੀ, ਬਹੁਤ ਤਕੜਾ। ਤੇ ਆਪਾਂ ਨੂੰ ਇਹ ਆ ਵੀ ਹੁਣ ਥੋੜਾ ਜਿਹਾ ਉਹ ਮਾਹੌਲ ਉਹਦਾ ਬੈਟਰ ਥੋੜਾ ਥੋੜਾ ਸ਼ੁਰੂ ਹੋਇਆ ਹਾਲੇ, ਪਰ ਮਤਲਬ ਹੁਣ ਚੱਜ ਨਾਲ ਹੋ ਜਾਵੇ ਹੈ। ਹੁਣ ਆਪਣੀ ਸਰਕਾਰ 'ਚ ਵੀ ਨਾ ਹੋਇਆ ਤਾਂ ਫਿਰ ਕਦੋਂ ਹੋ ਸਕਦਾ? ਫਿਰ ਫਿਰ ਤਾਂ ਬਹੁਤ ਔਖਾ। ਤੇ ਚਾਲੀ ਸਾਲ ਤੋਂ ਇਹ ਕਾਲੇ ਤੋਂ ਹੋਰ ਕਾਲਾ ਹੋਈ ਜਾਂਦਾ ਹੋਈ ਜਾਂਦਾ, ਤੇ ਉਹਦੀ ਲੜਾਈ ਇੱਥੇ ਤੱਕ ਪਹੁੰਚੀ ਹੈ ਕਿ ਉਹਦੇ ਵਿੱਚ ਚਾਰ ਤਰ੍ਹਾਂ ਦਾ ਮੋਟੇ ਤੌਰ ਤੇ ਗੰਦ ਪੈ ਰਿਹਾ। ਇੱਕ ਡਾਈਂਗ ਇੰਡਸਟਰੀ, ਕੱਪੜਾ ਰੰਗਣ ਵਾਲੀ, ਇੱਕ ਇਲੈਕਟ੍ਰੋਪਲੇਟਿੰਗ ਦਾ ਚੋਰੀ ਛੁਪੇ ਕੁਝ ਪੈਂਦਾ, ਜਿਹੜਾ ਕਿ ਜਿਹੜਾ ਚਮਕਣਾ ਚਮਕਣਾ ਲੋਹਾ ਹੁੰਦਾ, ਉੱਤੇ ਜਿਹੜੀ ਚਮਕ ਹੁੰਦੀ ਹੈ ਉਹਦੇ ਸਾਈਕਲ ਦੇ ਪਾਰਟ, ਸਕੂਟਰਾਂ ਦੇ ਪਾਰਟ, ਮੋਟਰਸਾਈਕਲਾਂ ਦੇ ਸਾਰੇ, ਉਹ ਜਿਹੜੀ ਇੰਡਸਟਰੀ ਬਣਾਉਂਦੀ ਹੈ, ਉਹਦੀਆਂ ਜ਼ਹਿਰਾਂ ਵਿੱਚ ਆ ਰਹੀਆਂ ਦੋ। ਤੀਸਰਾ ਹੈਗਾ ਜੀ ਕਿ ਉੱਥੇ ਡੇਅਰੀਆਂ ਹੈਗੀਆਂ ਬਹੁਤ ਸਾਰੀਆਂ, ਤਕਰੀਬਨ ਸੱਤਰ ਅੱਸੀ ਹਜ਼ਾਰ ਪਸ਼ੂ ਜਿਹੜਾ ਹੈ ਲੁਧਿਆਣੇ ਦੀ ਹੱਦ ਦੇ ਅੰਦਰ ਹੈਗਾ, ਜਿਹੜਾ ਕਿ ਉਹਦਾ ਗੋਹਾ ਸਿੱਧਾ ਵਿੱਚ ਪੈ ਰਿਹਾ। ਤੇ ਚੌਥਾ ਜਿਹੜਾ ਸਾਰੇ ਸ਼ਹਿਰ ਦਾ ਚਾਲੀ ਲੱਖ ਦਾ, ਪੰਜਾਹ ਲੱਖ ਦਾ ਜਿਹੜਾ ਘਰੇਲੂ ਸੀਵਰੇਜ ਜਿਹੜਾ, ਉਹ ਵੀ ਉਹਦੇ 'ਚ ਪੈ ਰਿਹਾ। ਉਹ ਚੋਂ ਕੁਝ ਟਰੀਟ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਠੱਗੀ ਚੋਰੀ ਹੋਈ ਜਾਂਦੀ ਹੈ। ਟਰੀਟਮੈਂਟ ਦੇ ਟਰੀਟਮੈਂਟ ਦਾ ਇਹ ਹੁੰਦਾ ਕਿ ਤੁਸੀਂ ਦਿਨੇ ਟਰੀਟ ਕਰ ਲਓ, ਰਾਤੀ ਬੰਦ ਕਰ ਦਿਓ ਜਦੋਂ ਕੋਈ ਨਹੀਂ ਦੇਖ ਰਿਹਾ, ਤੇ ਟਰੀਟਮੈਂਟ ਪਲਾਂਟ ਐਂ ਹੀ ਚੱਲਦੇ ਆ। ਫਿਰ ਬਹੁਤ ਸਾਰਾ ਬਿਨਾਂ ਟਰੀਟਡ ਵਾਲਾ ਵੀ ਹੈ। ਪਰ ਆ ਪਿੱਛੇ ਜੇ ਲੜਾਈ ਲੜਦੇ ਆ ਨਾ, ਇੱਕ ਗੱਲ ਪਤਾ ਲੱਗੀ ਕਿ ਵਿੱਚੋਂ ਕੁਝ ਇਲੀਗਲ ਵੀ ਹੈ, ਔਰ ਉਹ ਕਾਫੀ ਸਾਰਾ ਹੈ, ਜਿਨ੍ਹਾਂ ਨੂੰ ਪਰਮਿਸ਼ਨ ਹੀ ਨਹੀਂ ਹੈ ਵਿੱਚ ਪਾਣੀ ਸੁੱਟਣ ਦੀ। ਟਰੀਟ ਕਰਕੇ ਵੀ ਉਹਨਾਂ ਨੂੰ ਸੀਗੀ ਕਿ ਤੁਸੀਂ ਆਪਣਾ ਟਰੀਟ ਕਰੋ ਤੇ ਵਾਪਸ ਵਰਤ ਲਓ, ਜੇ ਇੰਨਾ ਵਧੀਆ ਟਰੀਟਮੈਂਟ ਹੋ ਗਿਆ ਤਾਂ ਵਾਪਸ ਵਰਤ ਲਓ ਭਾਈ, ਵਿੱਚ ਕਿਉਂ ਸੁੱਟਦੇ ਹੋ? ਤੇ ਉਹ ਵੀ ਵਿੱਚੇ ਪਾਈ ਜਾ ਰਹੇ ਆ, ਤੇ ਕਾਗਜ਼ ਲੁਕੋ ਕੇ ਬੈਠੇ ਸੀ ਦਸ ਬਾਰਾਂ ਸਾਲ ਦੇ। ਉਹ ਐਨਜੀਟੀ 'ਚ ਕੇਸ ਚੱਲਦੇ ਆ, ਉਹ ਬਾਹਰ ਆ ਗਏ। ਝੂਠ ਬੋਲਣ ਕਰਕੇ ਉਹ ਜਰਾ ਫਸ ਗਈ, ਇੰਡਸਟਰੀ ਵੀ ਫਸ ਗਈ। ਤੇ ਹੁਣ ਅਸੀਂ ਕਹਿੰਦੇ ਆ ਵੀ ਜੇ ਫਸ ਹੀ ਗਏ ਆ ਤੇ ਹੁਣ ਭਾਈ ਆਪਾਂ ਕਰ ਲਈਏ, ਕਿਉਂਕਿ ਹੁਣ ਐਦਾਂ ਫਸਿਆ ਹੋਇਆ ਤਾਂ ਬਹੁਤ ਔਖਾ ਲੱਭਦਾ ਹੁੰਦਾ, ਬੜੀ ਲੜਾਈ ਲੰਬੀ ਹੁੰਦੀ ਹੈ। ਨਹੀਂ ਤਾਂ ਉਹਨਾਂ ਦੇ ਝੂਠ ਫੜੇ ਗਏ ਕੋਰਟ ਦੇ ਵਿੱਚ ਵੀ। ਲੇਟੈਸਟ ਜਿਹੜਾ ਸਾਡਾ ਕਾਲੇ ਪਾਣੀ ਦੇ ਮੋਰਚੇ ਦਾ ਉੱਥੇ ਲੱਗਿਆ ਸੀਗਾ ਮੋਰਚਾ, ਉਹਦੇ ਵਿੱਚ ਅਸੀਂ ਇਹ ਕਿਹਾ ਸੀਗਾ ਕਿ ਜਿਹੜੇ ਇਲੀਗਲ ਪੁਆਇੰਟ ਨੇ ਉਹਨਾਂ ਚੋਂ ਦੋ ਅਸੀਂ ਬੰਦ ਕਰ ਦੇਣੇ। ਹੁਣ ਬੰਦ ਕਰਨ ਦੀ ਗੱਲ ਜਿਹੜੀ ਸੀਗੀ, ਉਹ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਵੀ ਕਿਹਾ ਵੀ ਭਾਈ ਜੇ ਇਲੀਗਲ ਹੈ ਵੀ ਨੇ ਤਾਂ ਤੁਸੀਂ ਥੋੜੀ ਬੰਦ ਕਰ ਸਕਦੇ ਹੋ, ਜਾਂ ਤਾਂ ਪ੍ਰਦੂਸ਼ਣ ਕੰਟਰੋਲ ਬੋਰਡ ਕਰੂਗਾ ਜਾਂ ਸਰਕਾਰ ਕਰੂਗੀ, ਤੁਹਾਡੇ ਕੋਲ ਕੀ ਅਧਿਕਾਰ ਹੈ? ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਭਾਈ ਜਿਨ੍ਹਾਂ ਦੇ ਕੋਲ ਹੈ ਅਧਿਕਾਰ, ਉਹਨਾਂ ਦਾ ਜੀ ਨਹੀਂ ਕਰਦਾ ਪਿਆ ਬੰਦ ਕਰਨ ਦਾ, ਕੋਈ ਚੱਕਰ ਹੈ ਤੇ ਫਿਰ ਅਸੀਂ ਕਰ ਦਿੰਦੇ ਹਾਂ ਭਾਈ। ਹੁਣ ਅਸੀਂ ਸਾਡੀ ਸਰਕਾਰ ਆ ਭਾਈ, ਅਸੀਂ ਇਲੈਕਟ ਕੀਤੀ ਹੈ, ਫਿਰ ਜੇ ਨਹੀਂ ਮੰਨਦੀ ਗੱਲ ਤੇ ਫਿਰ ਹੁਣ ਕੀ ਕਰੀਏ? ਤੇ ਉਹ ਚਲੋ ਕਿਸੇ ਤਰੀਕੇ ਅਸੀਂ ਉਹ ਲਾਡਲੀਆਂ ਫੌਜਾਂ ਨੂੰ ਵੀ ਕੱਲ ਮਨਾਇਆ ਬੜੀ ਔਖੇ ਹੱਥ ਹੁੱਥ ਜੋੜ ਕੇ ਵੀ ਭਾਈ ਖੜ ਜਾਓ, ਹਾਲੇ ਹੋ ਸਕਦਾ ਕਰ ਹੀ ਦੇਣ, ਤੇ ਆਪਾਂ ਥੋੜਾ ਟਾਈਮ ਦੇ ਦਈਏ ਇਹਨਾਂ ਨੂੰ, ਹਫਤਾ ਉਹਨਾਂ ਨੂੰ ਹੁਣ ਅਸੀਂ ਟਾਈਮ ਜਿਹੜਾ ਹੈ ਹੋਰ ਦਿੱਤਾ। ਲੀਗਲੀ ਸਾਰਾ ਕੁਝ ਆਪਣੇ ਪੱਖ 'ਚ ਹੀ ਹੈ ਜੀ ਕਿ ਬੰਦ ਹੋਣਾ ਚਾਹੀਦਾ। ਤੇ ਇੱਕ ਵਾਰੀ ਡਾਈਂਗ ਇੰਡਸਟਰੀ ਦਾ ਮਸਲਾ ਹੱਲ ਹੋ ਜੇ, ਉਹ ਜ਼ੀਰੋ ਲਿਕੁਇਡ ਡਿਸਚਾਰਜ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਚਲੇ ਜਾਓ, ਜਿਹੜਾ ਕਿ ਤਾਮਿਲਨਾਡੂ 'ਚ ਕਾਮਯਾਬੀ ਨਾਲ ਚੱਲਦਾ ਪਿਆ।
ਉਸ ਤੋਂ ਬਾਅਦ ਤਿੰਨ ਬਚਣਗੇ। ਇੱਕ ਇਲੈਕਟ੍ਰੋਪਲੇਟਿੰਗ ਜਿਹੜੀ ਚੋਰੀ ਛਿਪੇ ਪਾਉਂਦੀ ਹੈ, ਉਹਨਾਂ ਦਾ ਥੋੜਾ ਹੀ ਪਾਣੀ ਹੁੰਦਾ, ਉਹਨਾਂ ਨੂੰ ਕੋਈ ਬਹੁਤਾ ਔਖਾ ਨਹੀਂ ਟਰੀਟ ਕਰਨਾ, ਬਸ ਇਹ ਥੋੜਾ ਜਿਹਾ ਲਾਲਚ ਹੈ ਬਸ ਵੀ ਹੋਰ ਬਚਾ ਲਓ ਥੋੜੇ। ਬਾਕੀ ਬਚੂਗਾ ਘਰੇਲੂ ਸੀਵਰੇਜ ਤੇ ਡੇਅਰੀਆਂ। ਇੱਕ ਵਾਰੀ ਆਹ ਦੋ ਨਿਕਲ ਜਾਣਗੇ, ਫਿਰ ਗੁੰਝਲ ਥੋੜੀ ਜਿਹੀ ਸੌਖੀ ਹੋ ਜਾਊਗੀ ਛੁਡਾਣੀ। ਅਸੀਂ ਉਹਨਾਂ ਪਲਾਨ ਨਹੀਂ ਬਣਾਇਆ ਹਾਲੇ ਵੀ ਉਹਨਾਂ ਨੂੰ ਕੀ ਕਰਾਂਗੇ, ਹਾਲੇ ਅਸੀਂ ਇੱਥੇ ਤੱਕ ਹੀ ਰੁਕੇ ਹੋਏ ਹਾਂ ਵੀ ਇਹ ਪਹਿਲੇ ਸਭ ਤੋਂ ਵੱਡਾ ਜਿਹੜਾ ਵਿੱਚ ਫਸਿਆ ਹੋਇਆ ਉਹਨੂੰ ਕੱਢ ਲਈਏ, ਡਾਈਂਗ ਵਾਲਾ, ਜਿਹੜਾ ਕਿ ਹੁਣ ਲੀਗਲ ਤੌਰ ਤੇ ਵੀ ਫਸ ਗਏ ਆ ਉਹ, ਤੇ ਦੂਜੇ ਪਾਸੇ ਵੀ ਮੋਰਚੇ ਵਾਲਿਆਂ ਨੇ ਵੀ ਚੰਗੀ ਤਰ੍ਹਾਂ ਮਤਲਬ ਹੁਣ ਲਪੇਟੇ ਹੋਏ ਆ, ਤੇ ਉਹਦਾ ਆਪਾਂ ਕੋਈ ਨਾ ਕੋਈ ਜਿਹੜਾ ਹੈ ਇੱਥੇ ਤੱਕ ਗੱਲ ਪਹੁੰਚੀ ਹੋਈ ਹੈ। ਅੱਗੋਂ ਫਿਰ ਆਪਾਂ ਵਿਚਾਰ ਕਰ ਲਈਏ ਵੀ ਹੁਣ ਆਪਾਂ ਕੀ ਕਰ ਸਕਦੇ ਹਾਂ, ਤਾਂ ਕਿ ਗੱਲ ਜਿਹੜੀ ਹੈ ਹੁਣ ਬਾਬੇ ਨਾਨਕ ਦਾ ਚਰਨ ਛੋਹ ਪ੍ਰਾਪਤ ਬੁੱਢਾ ਦਰਿਆ ਹੈ ਜੀ, ਤੇ ਸਾਡਾ ਵੀ ਕੋਈ ਫਰਜ਼ ਬਣਦਾ। ਉਧਰੋਂ ਸਤਲੁਜ 'ਚ ਪੈ ਰਿਹਾ ਜਿਹੜਾ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੋਹਲ ਜਿਹਦੇ ਪਾਣੀ ਨਾਲ ਤਿਆਰ ਕਰਕੇ ਸਾਨੂੰ ਪਿਆਈ ਹੈ, ਕੋਈ ਥੋੜਾ ਬਹੁਤ ਸਾਨੂੰ ਧਿਆਨ ਕਰਨਾ ਬਣਦਾ।
ਅੱਜ ਤੋਂ ਦਸ ਜਾਂ ਬਾਰਾਂ ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਆਪਾਂ ਬੁੱਢੇ ਦਰਿਆ ਦੇ ਵਿਰੁੱਧ ਮੋਰਚਾ ਖੋਲਿਆ ਸੀ, ਉਸ ਵੇਲੇ ਅਕਾਲੀ ਭਾਜਪਾ ਗੱਠਜੋੜ ਸਰਕਾਰ ਸੀ। ਕਾਂਗਰਸੀ ਵੀ ਆਪਣੇ ਨਾਲ ਬੈਠਦੇ ਸੀ, ਆਮ ਆਦਮੀ ਪਾਰਟੀ ਵਾਲੇ ਵੀ ਬੈਠਦੇ ਸੀ। ਫਿਰ ਕਾਂਗਰਸ ਸਰਕਾਰ ਆ ਗਈ ਕੈਪਟਨ ਸਾਹਿਬ ਦੀ ਅਗਵਾਈ 'ਚ, ਚੰਨੀ ਸਾਹਿਬ ਦੀ ਅਗਵਾਈ 'ਚ। ਉਸ ਵੇਲੇ ਵੀ ਆਮ ਆਦਮੀ ਪਾਰਟੀ ਵਾਲੇ ਸਾਰੇ ਹਮਲਾਵਰ ਰਹੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਵਾਲਾ ਕੋਈ ਨਹੀਂ ਆ ਰਿਹਾ ਸਾਡੇ ਨਾਲ, ਭਾਜਪਾ ਵਾਲਾ ਕੋਈ ਨਹੀਂ ਆ ਰਿਹਾ, ਅਕਾਲੀ ਦਲ ਵਾਲਾ ਕੋਈ ਨਹੀਂ ਆ ਰਿਹਾ। ਇਹ ਬੜੀ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਵੀ ਜੇ ਤੁਸੀਂ ਵਿਰੋਧੀ ਪਾਰਟੀਆਂ ਚੋਂ ਤਾਂ ਵਿਰੋਧੀ ਭੂਮਿਕਾ ਨਹੀਂ ਨਿਭਾ ਰਹੇ ਹੋ ਲੋਕ। ਅੱਜ ਮੈਂ ਸਵੇਰ ਸੁਣ ਰਿਹਾ ਜਤਿੰਦਰ ਪੰਨੂ ਜੀ ਦੇ ਵਿਚਾਰ, ਉਹ ਕਹਿੰਦੇ ਉੱਨੀ ਸੌ ਤਰਾਨਵੇਂ ਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਉਦੋਂ ਦਾ ਚੱਲਿਆ ਹੋਇਆ ਏ ਬੁੱਢੇ ਦਰਿਆ ਵਾਲਾ। ਕਹਿੰਦੇ ਉਦੋਂ ਕੁਛ ਕੁ ਬੰਦੇ ਰਲਦੇ ਸੀ, ਫਿਰ ਇੱਕ ਬੀਜੇਪੀ ਦੇ ਉੱਥੋਂ ਦੇ ਮੰਤਰੀ ਸੀ, ਉਹ ਕਹਿੰਦੇ ਨਹੀਂ ਭਾਈ ਨਹੀਂ, ਮੈਂ ਨਹੀਂ ਕਰਨ ਦਿੰਦਾ, ਆਓ ਕਿਹੜਾ ਇੰਡਸਟਰੀਆਂ ਬੰਦ ਕਰੂ। ਉਹ ਕਹਿੰਦੇ ਵੀ ਪਹਿਲਾਂ ਦਸ ਬਾਰਾਂ ਸਾਲ ਕਾਲੀ ਹਨੇਰੀ ਰਹੀ ਪੰਜਾਬ ਦੇ ਵਿੱਚ, ਉਦਯੋਗ ਬਾਹਰ ਜਾਂਦੇ ਸੀ, ਉਦਯੋਗ ਚੱਲਣ ਦਿਓ, ਉਹ ਮਿੰਨਤਾਂ ਤਰਲੇ ਕਰਕੇ ਮਨਾ ਲੈਂਦੇ ਸੀ ਪ੍ਰਸ਼ਾਸਨ, ਅਸੀਂ ਚੁੱਪ ਕਰ ਜਾਂਦੇ ਸੀ। ਪਰ ਉਦੋਂ ਦਾ ਚੱਲਦਾ ਚੱਲਦਾ ਹੁਣ ਤੱਕ ਐਡਾ ਐਡਾ ਬੁਰਾ ਹਾਲ ਹੋ ਗਿਆ, ਇੰਨਾ ਬੁਰਾ ਹਾਲ ਹੋ ਗਿਆ, ਜਿੱਥੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ ਹਰੀਕੇ ਪੱਤਨ, ਉਹ ਨਹਿਰਾਂ ਰਾਹੀਂ ਟੂਟੀਆਂ ਰਾਹੀਂ ਸਾਡੇ ਘਰਾਂ 'ਚ ਹੀ ਆ ਰਿਹਾ ਉਹ ਪਾਣੀ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਬਈ ਤੁਹਾਨੂੰ ਸਿਹਤ ਸਹੂਲਤਾਂ ਅਸੀਂ ਮੁਫਤ ਦੇ ਦਿਆਂਗੇ, ਤੇ ਦੂਜੇ ਪਾਸੇ ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ। ਹੁਣ ਮੇਨ ਮੁੱਦਾ ਤਾਂ ਇਹੀ ਹੈ, ਕੱਲ ਵਾਲਾ ਜਿਹੜਾ ਟਕਰਾਅ ਉਹ ਬਹੁਤ ਵੱਡਾ ਟਕਰਾਅ ਹੋ ਜਾਣਾ ਸੀ ਜੇਕਰ ਕੁਝ ਆਗੂ ਵੀਰਾਂ ਨੇ ਸਿਆਣਪ ਨਾ ਦਿਖਾਈ ਹੁੰਦੀ। ਜਿਵੇਂ ਮਹਿੰਦਰਪਾਲ ਲੂੰਬਾ ਜੀ ਨੇ ਕਿਹਾ, ਉਹ ਕਹਿੰਦੇ ਬਈ ਸਾਡੇ ਤਾਂ ਸੀਐਮ ਵੀ ਕੁਲਤਾਰ ਸਿੰਘ ਸੰਧਵਾ ਤੇ ਸਪੀਕਰ ਵੀ ਕੁਲਤਾਰ ਸਿੰਘ ਸੰਧਵਾ, ਆਪਾਂ ਇਹਨਾਂ ਤੇ ਸਿੱਟਦੇ ਹਾਂ ਬਈ ਇਹਦਾ ਮਸਲੇ ਦਾ ਹੱਲ ਕਰਨ।
ਦੇਖੋ, ਜਿਹੜਾ ਨਾ ਬੜਾ ਗੁੰਝਲਦਾਰ ਮਸਲਾ ਹੈ, ਲੇਕਿਨ ਹੱਲ ਜ਼ਰੂਰ ਹੋਣਾ ਚਾਹੀਦਾ। ਸੋ ਸੀਐਮ ਤਾਂ ਸੀਐਮ ਹੀ ਹੁੰਦਾ, ਸਪੀਕਰ ਸਪੀਕਰ ਹੁੰਦਾ, ਠੀਕ ਹੈ। ਆਪਾਂ ਕਿਸੇ ਨੂੰ ਕੁਝ ਵੀ ਮੰਨ ਲਈਏ, ਚਲੋ ਮਾਂ ਤਾਂ ਆਪਦੇ ਪੁੱਤ ਨੂੰ ਰਾਜਾ ਹੀ ਮੰਨਦੀ ਹੁੰਦੀ ਹੈ, ਠੀਕ ਹੈ, ਪਰ ਰਾਜਾ ਰਾਜਾ ਹੁੰਦਾ, ਪੁੱਤ ਪੁੱਤ ਹੁੰਦਾ। ਸੋ ਮੈਂ ਤਾਂ ਤੁਹਾਡਾ ਹੀ ਆ, ਜੋ ਆਪਣੇ ਹੱਥ 'ਚ ਹੈ, ਜੋ ਆਪਾਂ ਜੋ ਆਪਾਂ ਨੂੰ ਕਰਨਾ ਚਾਹੀਦਾ ਤੇ ਜੋ ਆਪਾਂ ਕਰ ਸਕਦੇ ਹਾਂ ਉਹ ਆਪਾਂ ਕਰੀ ਜਾਂਦੇ ਹਾਂ।
ਲੱਗੇ ਹੋਏ। ਔਰ ਮੈਨੂੰ ਇਹ ਲੱਗਦਾ ਹੈ ਵੀ ਆਪਾਂ ਇਸ ਜਿਹੜਾ ਇਸ ਲੜਾਈ ਦੇ ਵਿੱਚ ਗੁਰੂ ਸਾਹਿਬ ਆਪਣੇ ਨਾਲ ਆ, ਆਪਾਂ ਬਿਲਕੁਲ ਆਪਦਾ ਜਿਹੜਾ ਗੋਲ ਆ ਉੱਤੇ ਪਹੁੰਚ ਜਾਂਗੇ। ਔਰ ਕੱਲ੍ਹ ਆਤੇ ਮੈਂ ਤੁਹਾਨੂੰ ਵਧਾਈ ਦਿੰਦਾ ਵੀ ਤੁਸੀਂ ਬਹੁਤ ਸਿਆਣਪ ਕੀਤੀ, ਜਿਹੜੇ ਵੀ ਉੱਥੇ ਆਗੂ ਸੀ ਉਹਨਾਂ ਨੇ ਸਿਆਣਪ ਕੀਤੀ ਵੀ ਜਿਹੜਾ ਟਕਰਾਅ ਨਹੀਂ ਹੋਇਆ। ਗੱਲ ਮੁੱਦੇ ਨੂੰ ਸੈਂਟਰ ਸਟੇਜ ਤੇ ਲਿਆਉਣਾ ਹੁੰਦਾ, ਉਹ ਸੈਂਟਰ ਸਟੇਜ ਤੇ ਤੁਸੀਂ ਲੈ ਆਂਦੇ, ਉਹ ਠੀਕ ਰਿਹਾ। ਪ੍ਰਸ਼ਾਸਨ ਵੱਲੋਂ ਵੀ ਠੀਕ ਰਿਹਾ ਵੀ ਉੱਥੇ ਕੋਈ ਮਤਲਬ ਜ਼ਿਆਦੇ ਜਿੰਗੋਇਜ਼ਮ ਨਹੀਂ ਦਿਖਾਈ ਗਈ ਹੈ ਜੀ। ਇਸ ਇਹ ਪੰਜਾਬ ਨਾਲ ਸੰਬੰਧਿਤ, ਪੰਜਾਬ ਦੀ ਆਉਣ ਵਾਲੀਆਂ ਨਸਲਾਂ ਦੇ ਨਾਲ ਸੰਬੰਧਿਤ ਮਸਲਾ ਹੈ ਬੁੱਢੇ ਨਾਲੇ ਦਾ। ਸੋ ਇਹਦੇ ਤੇ ਡਿਸਕਸ਼ਨ ਹੋਣੀ ਲਾਜ਼ਮੀ ਹੈ। ਸੋ ਜਿਹੜੇ ਸਾਥੀ ਕਰ ਰਹੇ ਆ ਇਹ ਬਹੁਤ ਚੰਗੀ ਗੱਲ ਹੈ। ਆਪਣੇ ਨਾਲ ਦੇ ਸਾਥੀ ਆਪਾਂ ਸਾਰਿਆਂ ਨੇ ਇਕੱਠਿਆਂ ਸ਼ੁਰੂ ਕੀਤਾ ਹੈ ਸਾਰਾ ਕੁਝ। ਸੋ ਆਪਾਂ ਇੱਕ ਦੂਜੇ ਦਾ ਹੱਥ ਫੜ ਕੇ ਸਿਆਣਪ ਨਾਲ, ਕਈ ਵਾਰੀ ਆਪਣਾ ਜਿਹੜਾ ਨਿਸ਼ਾਨਾ ਠੀਕ ਹੁੰਦਾ ਪਰ ਥੋੜੀ ਜਿਹੀ ਕਿਤੇ ਨਾ ਕਿਤੇ ਜਦੋਂ ਕਿਤੇ ਆਪਾਂ ਕਾਹਲੀ ਕਰ ਜਾਂਦੇ ਆ, ਕੋਈ ਨਾਦਾਨੀ ਕਰ ਜਾਂਦੇ, ਫਿਰ ਨੁਕਸਾਨ ਜ਼ਿਆਦਾ ਹੋ ਜਾਂਦਾ। ਸੋ ਕੱਲ੍ਹ ਵਾਸਤੇ ਮੈਂ ਤੁਹਾਨੂੰ ਵਧਾਈ ਦਿੰਦਾ, ਮੈਂ ਜਿਹੜੀ ਲੀਡਰਸ਼ਿਪ ਸੀ ਜਿਨ੍ਹਾਂ ਨੇ ਜੋ ਵੀ ਕੀਤਾ ਇਹ ਠੀਕ, ਮਤਲਬ ਉਹਨਾਂ ਨੇ ਸਟੈਪ ਲਿਆ ਵੀ ਟਕਰਾਅ ਨਹੀਂ ਹੋਇਆ। ਸੋ ਆਪਾਂ ਕਿਉਂਕਿ ਸਾਰੇ ਪੰਜਾਬ ਦੀ ਗੱਲ ਕਰਨੀ, ਆਪਾਂ ਪੰਜਾਬ ਆਪਾਂ ਨੂੰ ਸਭ ਤੋਂ ਅੱਗੇ ਆ। ਸੋ ਟਕਰਾਅ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਸ਼ਕਤੀਆਂ ਲੱਗੀਆਂ ਹੋਈਆਂ ਵੀ ਇੱਥੇ ਅੱਗ ਲੱਗੀ, ਪੰਜਾਬ ਦੇ ਤਾਂ ਅੱਗ ਲਾਉਣ ਨੂੰ, ਸਾਡਾ ਅਮਨ ਕਾਨੂੰਨ ਖਰਾਬ ਕਰਨ ਨੂੰ ਪਹਿਲਾਂ ਹੀ ਬਹੁਤ ਸਾਰੀਆਂ ਸ਼ਕਤੀਆਂ ਲੱਗੀਆਂ ਹੋਈਆਂ। ਸੋ ਆਪਾਂ ਨੂੰ ਉਹ ਚੀਜ਼ ਵੱਲ ਧਿਆਨ ਦਿੰਦਿਆਂ ਹੋਇਆ ਆਪਣੇ ਸਾਰੇ ਮੁੱਦੇ ਗੱਲਬਾਤ ਦੇ ਰਾਹੀਂ, ਆਪਦੇ ਪੀਸਫੁਲ ਐਜੀਟੇਸ਼ਨ ਦੇ ਰਾਹੀਂ ਆਪਾਂ ਨੂੰ ਇਹ ਕਰਦੇ ਰਹਿਣਾ ਚਾਹੀਦਾ। ਸੋ ਆਪਾਂ ਪਹੁੰਚ ਜਾਂਗੇ ਜੀ, ਜਿਹੜਾ ਆਪਣਾ ਗੋਲ ਆਪਾਂ ਪਹੁੰਚ ਜਾਂਗੇ।
ਸੋ ਇੱਕ ਇੱਕ ਬੇਨਤੀ ਮੈਂ ਫਿਰ ਸੰਧਵਾ ਸਾਹਿਬ ਨੂੰ ਹੁਣ ਕਰ ਦਿੰਦਾ ਵੀ ਇਹਨਾਂ ਵਾਸਤੇ ਇੱਕ ਕੰਮ ਹੈਗਾ ਕਰਨ ਵਾਲਾ, ਜਿਹੜਾ ਕਹਿੰਦੇ ਆ ਨਾ ਸਪੀਕਰ ਸਾਹਿਬ ਨੇ ਤਾਂ ਸਪੀਕਰ ਵਾਲਾ ਹੀ ਕੰਮ ਕਰ ਸਕਦੇ ਆ, ਉਹ ਉਹਨਾਂ ਵਾਲਾ ਦੇ ਦਿੰਦੇ ਆ। ਉਹ ਇਹ ਹੈਗਾ ਕਿ ਇਹਨਾਂ ਨੇ ਕਮੇਟੀ ਬਣਾਈ ਸੀ ਬੁੱਢੇ ਦਰਿਆ ਦੇ ਉੱਤੇ। ਉਸ ਕਮੇਟੀ ਨੂੰ ਢਾਈ ਸਾਲ ਹੋ ਗਏ ਕੰਮ ਕਰਦੇ ਨੂੰ, ਇੱਕ ਉਹਦੀ ਰਿਪੋਰਟ ਵੀ ਆ ਗਈ ਹੈ। ਉਹਨੂੰ ਘੋਖ ਕੇ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਸੀਗੀ ਵੀ ਬੁੱਢੇ ਦਰਿਆ ਦੀ ਸਮੱਸਿਆ ਹੈ ਕੀ ਹੈ। ਇੱਕ ਬਹੁਤ ਜ਼ਰੂਰੀ ਪੱਖ ਉਹਦਾ ਉਹਨਾਂ ਤੋਂ ਲੁਕੋਇਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ। ਉਹ ਇਹ ਸੀਗਾ ਕਿ ਡਾਈਂਗ ਇੰਡਸਟਰੀ ਨੂੰ ਕਦੀ ਵੀ ਪਰਮਿਸ਼ਨ ਨਹੀਂ ਸੀ ਬੁੱਢੇ ਦਰਿਆ 'ਚ ਆਪਣਾ ਪਾਣੀ ਪਾਉਣ ਦੀ, ਭਾਵੇਂ ਉਹ ਟਰੀਟਡ ਹੋਵੇ ਤੇ ਭਾਵੇਂ ਉਹ ਅਨਟਰੀਟਡ ਹੋਵੇ। ਉਹਨਾਂ ਦੀ ਪਰਮਿਸ਼ਨ ਹੋਰ ਸੀ। ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ 'ਚ ਇਹ ਕੰਮ ਹੋਏ ਸੀਗੇ, ਉਹ ਕਾਗਜ਼ ਦੱਬੇ ਪਏ ਸੀ ਕਿਤੇ, ਉਹ ਹੁਣ ਬਾਹਰ ਆ ਗਏ ਨੇ ਐਨਜੀਟੀ ਦੇ ਵਿੱਚ। ਤੇ ਅਸੀਂ ਹੁਣ ਉਸੇ ਕੇਸ ਨੂੰ ਐਨਜੀਟੀ 'ਚ ਵੀ ਲੜ ਰਹੇ ਹਾਂ। ਉਸੇ ਕੇਸ ਨੂੰ ਕੱਲ ਵੀ, ਕੱਲ ਦਾ ਮੁੱਦਾ ਪੂਰਾ ਇਹੀ ਸੀਗਾ ਪਰਸੋਂ ਦਾ ਕਿ ਭਾਈ ਇਹ ਜਿਹੜੇ ਇਲੀਗਲ ਡਿਕਲੇਅਰ ਹੋ ਗਏ ਹੁਣ ਹੁਣ ਇਹਨਾਂ ਨੂੰ ਬੰਦ ਕਰੋ। ਤੇ ਉਹਦੇ ਵਾਸਤੇ ਪ੍ਰਸ਼ਾਸਨ ਨੇ ਸਾਡੇ ਤੋਂ ਇੱਕ ਹਫ਼ਤੇ ਦਾ ਟਾਈਮ ਮੰਗਿਆ, ਇੱਕ ਵਾਸਤੇ ਦੋ ਦਿਨ ਦਾ ਟਾਈਮ ਮੰਗਿਆ। ਤੇ ਚਲੋ ਟਾਈਮ ਤਾਂ ਹੁਣ ਜਿੱਥੇ ਇੰਨੇ ਚਾਲੀ ਸਾਲ ਲੰਘ ਗਏ ਉੱਥੇ ਦੋ ਦਿਨ ਸੱਤ ਦਿਨ ਤਾਂ ਕੋਈ ਗੱਲ ਨਹੀਂ, ਪਰ ਇਹ ਮਸਲੇ ਜਿਹੜੇ ਹੈ ਵਿਧਾਨ ਸਭਾ ਦੀ ਕਮੇਟੀ ਜਿਹੜੀ ਹੈ ਉਹ ਲੋਕ ਨੁਮਾਇੰਦਿਆਂ ਦੀ ਕਮੇਟੀ ਹੈ। ਇਹਦਾ ਮਤਲਬ ਹੈ ਕਿ ਉਹ ਸਾਡੇ ਸਾਡੇ ਐਮਐਲਏ ਸਾਹਿਬਾਨ, ਬਾਰਾਂ ਐਮਐਲਏ ਸਾਹਿਬਾਨ ਦਾ ਮਤਲਬ ਸਾਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਕਮੇਟੀ ਹੈ। ਤੇ ਉਹਦੇ ਤੋਂ ਜੇ ਕੋਈ ਅਫਸਰਸ਼ਾਹੀ ਇਸ ਤਰ੍ਹਾਂ ਕਾਗਜ਼ ਪੱਤਰ ਲੁਕਾਉਂਦੀ ਹੈ ਤਾਂ ਉਹ ਸਾਰੇ ਪੰਜਾਬ ਦਾ ਜਿਹੜਾ ਹੈ ਇੱਕ ਤਰ੍ਹਾਂ ਦਾ ਉਹ ਇੱਕ ਗੁੰਮਰਾਹ ਕਰਨ ਵਾਲੀ ਗੱਲ ਆ, ਮਿਸਲੀਡ ਕੀਤਾ ਗਿਆ, ਤਾਂ ਉਹਦੇ ਤੇ ਜੋ ਬਣਦੀ ਕਾਰਵਾਈ ਆ, ਅਸੀਂ ਨਹੀਂ ਕਹਿੰਦੇ ਕੋਈ ਬਹੁਤ ਉਹਨਾਂ ਨੂੰ ਜੋ ਜੋ ਹੋਣਾ ਚਾਹੀਦਾ, ਹਾਲਾਂਕਿ ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ, ਪਰ ਉਹਦੇ ਨੇੜੇ ਤੇੜੇ ਦਾ ਉਹਨਾਂ ਨਾਲ ਜਿਹੜਾ ਹੈ ਉਹਨਾਂ ਤੋਂ ਐਕਸਪਲੇਨੇਸ਼ਨ ਮੰਗੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੇ ਉੱਤੇ ਜੀ। ਇਹ ਅਸੀਂ ਤੁਹਾਨੂੰ ਲਿਖ ਕੇ ਦਿਆਂਗੇ ਇੱਕ ਅੱਧੇ ਦਿਨ ਦੇ ਵਿੱਚ, ਤੇ ਤੁਸੀਂ ਉਹਦਾ ਜੋ ਬਣਦਾ ਉਹ ਕਰਿਓ ਜੀ।
ਵੀਰ ਜੀ ਨੇ ਕਿਹਾ ਬਈ ਜਿਹੜਾ ਬੁੱਢਾ ਦਰਿਆ ਹੈ ਉਹ ਬਾਬੇ ਨਾਨਕ ਦੇ ਜੀਵਨੀ ਨਾਲ ਸੰਬੰਧਿਤ ਹੈ, ਉਹਨੂੰ ਆਪਾਂ ਕਿਤੇ ਨਾ ਕਿਤੇ ਜੋੜ ਕੇ ਦੇਖ ਸਕਦੇ ਹਾਂ। ਤੇ ਜਿਹੜਾ ਸਤਲੁਜ ਹੈ ਉਹ ਖੰਡੇ ਬਾਟੇ ਦੀ ਜਿਹੜੀ ਪੌਲ ਤਿਆਰ ਹੋਈ ਸੀ, ਇਹੀ ਗੱਲ ਕੀਤੀ ਨਾ?
ਬਿਲਕੁਲ।
ਉਹਦੇ 'ਚ ਵੀਰ ਗੁਰਪ੍ਰੀਤ ਸਿੰਘ ਚੰਦ ਬਾਜਾ ਜੀ ਅਕਸਰ ਸਟੇਜਾਂ ਤੋਂ ਬੋਲਦੇ ਨੇ, ਉਹ ਤੁਹਾਡੇ ਮੈਂ ਸਾਹਮਣੇ ਕਰ ਦਿਆਂ ਗੱਲ। ਉਹ ਕਹਿੰਦੇ ਜਿਹੜੇ ਗੁਰਦੁਆਰਾ, ਮੰਦਰ, ਮਸਜਿਦ, ਚਰਚ ਜਾਂ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਜਦੋਂ ਲੰਗਰ ਤਿਆਰ ਹੁੰਦਾ, ਪ੍ਰਸ਼ਾਦ ਤਿਆਰ ਹੁੰਦਾ, ਤਾਂ ਉਹ ਕਹਿੰਦੇ ਨੇ ਵੀ ਹੱਥ ਪਹਿਲਾਂ ਸੁੱਚੇ ਕਰੋ, ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਲਓ, ਪਰ ਇਹ ਨਹੀਂ ਪਤਾ ਉਹ ਗੰਦੇ ਪਾਣੀ ਨਾਲ ਤਿਆਰ ਹੁੰਦਾ। ਇਹ ਪਹਿਲੂ ਵੀ ਵਿਚਾਰਨਯੋਗ ਹੈ।
ਇਹ ਤਾਂ ਸਾਫ ਪਾਣੀ ਨਾਲ ਤਿਆਰ ਕਰਦੇ ਹੋਣੇ ਆ।
ਘੁਲ ਕੇ ਮਲ ਮੂਤਰ ਜਾ ਵੜਿਆ, ਭਾਵੇਂ ਉਹ ਆਰਓ ਤੋਂ ਜਾ ਵੜੇ, ਫਿਰ ਜਿਹਦੇ ਵਾਟਰ ਵਰਕਸ ਤੋਂ ਜਾ ਵੜੇ, ਪਾਣੀ ਦਾ ਰੰਗ ਸਾਫ਼ ਹੋ ਜੂ।
ਕਿਤੇ ਹੀ ਹੈ।
ਜਿਹੜੀ ਉਹ ਚੀਜ਼ ਉੱਥੇ ਖੜ ਕੇ ਆਪਾਂ ਵੇਖਦੇ ਆ, ਪਾਣੀ ਤਾਂ ਉਹੀ ਜਾ ਰਿਹਾ ਨਾ।
ਤਾਂ ਠੀਕ ਹੈ।
ਹੁਣ ਬੁੱਢਾ ਜੋਹੜ ਗੁਰਦੁਆਰਾ, ਚਲੋ ਛੱਡੋ ਪੰਜਾਬ ਦੇ ਵੀ, ਗੰਗਾ ਨਗਰ ਤੋਂ ਕਿੰਨੇ ਗੁਰਦੁਆਰਾ ਸਾਹਿਬਾਨ ਨੇ, ਉਹਦਾ ਘੁੱਟ ਘੁੱਟ ਪਾਣੀ ਇਹੀ ਵਰਤਦੇ ਆ ਰਾਜਸਥਾਨ ਦੇ ਸਾਰੇ ਲੋਕ, ਹੈਨਾ?
ਹਾਂ, ਨਹੀਂ, ਆਪਾਂ ਪਾਣੀ ਤਾਂ ਠੀਕ ਕਰਨਾ ਚਾਹੀਦਾ।
ਉਹੀ ਸੀਵਰੇਜ ਵੀ ਵਿੱਚੇ ਪੈ ਰਿਹਾ।
ਬਿਲਕੁਲ, ਉਹ ਕਿਹੜਾ ਟਰੀਟ ਹੋ ਰਿਹਾ ਜੀ? ਮਤਲਬ ਮਲ ਮੂਤਰ ਗੰਦਾ ਤਾਂ ਹੈਗਾ ਹੀ ਹੈ ਨਾ, ਜ਼ਹਿਰਾਂ ਮਿਲ ਗਈਆਂ ਹੋਈਆਂ। ਚਲੋ ਬਾਕੀ ਕਰਿਓ ਜੀ ਜ਼ਰੂਰ ਧਿਆਨ ਜਿਹੜਾ ਵੀ ਹੋ ਸਕਿਆ, ਹਨਾ?
ਚਲੋ ਠੀਕ ਹੈ ਜੀ, ਫਿਰ ਚਲਿਏ। ਹਾਂ, ਨਹੀਂ ਨਹੀਂ ਕਰਾਂਗੇ ਆਪਾਂ, ਲੱਗੇ ਹੋਏ ਆ, ਕਰਨਾ ਹੀ ਕਰਨਾ, ਹੋ ਹੀ ਜਾਣਾ, ਹੋ ਹੀ ਜਾਣਾ, ਹੋ ਹੀ ਜਾਣਾ। ਠੀਕ ਹੈ ਪਿਆਰੇ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਹੀਂ ਛੱਡ ਕੇ ਕਰਾਓ। ਚੱਲਦੇ ਆਪਾਂ ਬਾਹਰ। ਜੀ ਆਇਆਂ ਨੂੰ ਸਾਰਿਆਂ ਦਾ ਧੰਨਵਾਦ ਜੀ।
ਜ਼ਰੂਰੀ ਮੁੱਦਾ ਹੈ ਔਰ ਹੋਰ ਵੀ ਬੜੇ ਮੁੱਦੇ ਨੇ ਜਿਹੜੇ ਪੰਜਾਬ ਨੂੰ, ਪੰਜਾਬ ਦੀ ਆਉਣ ਵਾਲੀ ਪੀੜ੍ਹੀਆਂ ਨੂੰ ਦਰਪੇਸ਼ ਨੇ। ਸੋ ਸਾਰਿਆਂ ਦਾ ਹੱਲ ਗੱਲਬਾਤ ਨਾਲ ਔਰ ਪੀਸਫੁਲ ਤਰੀਕੇ ਨਾਲ ਨਿਕਲ ਜਾਣਾ ਚਾਹੀਦਾ। ਸੋ ਉਹਦੇ ਬਾਰੇ ਅੱਜ ਗੱਲਬਾਤ ਕੀਤੀ, ਸਾਰੀਆਂ ਧਿਰਾਂ ਨੇ ਆਪਦੀ ਆਪਦੀ ਜਿਹੜੇ ਵਿਚਾਰ ਦਿੱਤੇ ਆ ਤੇ ਇਹਨੂੰ ਡਿਸਕਸ਼ਨ ਦਾ ਮੁੱਦਾ ਜਿਹੜਾ ਬਣਿਆ, ਬੜਾ ਮੈਂ ਤਾਂ ਵਧਾਈ ਦਿੰਦਾ। ਸੋ ਜਲਦੀ ਸਰਕਾਰ ਵੀ ਇਹਦੇ ਵਿੱਚ ਲੱਗੀ ਹੋਈ ਹੈ, ਵਿਧਾਨ ਸਭਾ ਦੀ ਕਮੇਟੀ ਵੀ ਬਣੀ ਹੋਈ ਹੈ ਇਹਦੇ ਤੇ, ਐਨਜੀਟੀ ਵੀ ਆਪਣਾ ਕੰਮ ਕਰ ਰਹੀ ਹੈ। ਸੋ ਜਿੱਥੇ ਕਿਤੇ ਕਮੀਆਂ ਦੂਰ ਕਰਕੇ ਤੇ ਇਸ ਮੁੱਦੇ ਦਾ ਹੱਲ ਕਰਨ ਵੱਲ ਆਪਾਂ ਵਧ ਰਹੇ ਹਾਂ। ਸੋ ਕੱਲ ਪੀਸਫੁਲ ਰਿਹਾ, ਮੈਂ ਪ੍ਰਸ਼ਾਸਨ ਦਾ ਬੜਾ ਧੰਨਵਾਦੀ ਹਾਂ ਔਰ ਜਿਹੜੇ ਇਸ ਜਿਹੜੇ ਇਸ ਜਿਹੜੀ ਲਹਿਰ ਨੂੰ, ਇਸ ਇਵੈਂਟ ਨੂੰ ਹੈੱਡ ਕਰ ਰਹੇ ਸੀ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨੂੰ ਪੀਸਫੁਲ ਰੱਖਿਆ।
ਉਹ ਸਰਕਾਰ ਤਾਂ ਨਾਪਦੀ ਆ, ਆਪਾਂ ਵੀ ਕਾਫੀ ਮੁੱਦਾ ਚੱਕਿਆ ਸੀ ਪਾਣੀ ਦਾ, ਲੱਗਦਾ ਸਰਕਾਰ ਸਾਨੂੰ ਪਾਊਗਾ।
ਜੀ ਜੀ ਬਿਲਕੁਲ, ਸਰਕਾਰ ਲੱਗੀ ਹੋਈ ਹੈ, ਕਰ ਰਹੇ ਆ ਹਰੇਕ ਚੀਜ਼ ਨੂੰ, ਮਤਲਬ ਓਵਰਨਾਈਟ ਹੋਣ ਵਾਲੀ ਗੱਲ ਨਹੀਂ ਹੈ ਇਹ। ਸੱਤਰ ਸਾਲਾਂ 'ਚ ਖਰਾਬ ਹੋਇਆ, ਸਮਾਂ ਤਾਂ ਲੱਗੇਗਾ ਹੀ ਕੁਛ।
ਸੰਧਵਾਂ ਸਾਹਿਬ, ਇਹਦੇ ਬਾਰੇ ਕਲੀਅਰ ਆਰਡਰ ਹੈਗੇ ਪੀਪੀਸੀਬੀ ਦੇ, ਸੀਪੀਸੀਬੀ ਦੇ ਵੀ।
ਉਹਦੇ ਬਾਰੇ ਦੱਸੋ ਜੀ, ਕਿਉਂਕਿ ਇਹ ਇਹ ਜਿਹੜੇ ਕਲੀਅਰ ਆਰਡਰ ਆ, ਉਹਨੂੰ ਇੰਪਲੀਮੈਂਟ ਕਰਾਉਣਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਹਰੇਕ ਚੀਜ਼ ਔਨ ਆਫ ਨਾਲ ਨਹੀਂ ਹੁੰਦੀ, ਹਰੇਕ ਚੀਜ਼ ਦਾ ਪ੍ਰੋਸੈਸ ਹੁੰਦਾ।
ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਚੰਦਬਾਜਾ, ਜਿਨ੍ਹਾਂ ਨੇ ਬਹੁਤ ਲੰਬਾ ਸੰਘਰਸ਼ ਜਿਹੜਾ ਹੈ ਲੜਿਆ, ਪਹਿਲਾਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਮਰੀਜ਼ਾਂ ਵਾਸਤੇ ਤੇ ਫਿਰ ਕੈਂਸਰ ਦੇ ਬਚਾਅ ਵਾਸਤੇ ਕਿ ਬੁੱਢੇ ਦਰਿਆ ਦਾ ਕਾਲਾ ਜ਼ਹਿਰੀਲਾ ਪਾਣੀ ਜਿਹੜਾ ਲੋਕਾਂ ਨੂੰ ਪੀਣਾ ਪੈਂਦਾ ਮਾਲਵੇ ਦਿਆਂ ਨੂੰ, ਉਹ ਉਹ ਤੋਂ ਬਚਾਅ ਕਿਵੇਂ ਹੋ ਸਕੇ। ਉਹ ਸੰਘਰਸ਼ ਵੱਡਾ ਹੁੰਦਾ ਹੁੰਦਾ ਅੱਜ ਕਾਲੇ ਪਾਣੀ ਦੇ ਮੋਰਚੇ ਦੇ ਬੈਨਰ ਹੇਠ ਬਹੁਤ ਵੱਡਾ ਹੋ ਚੁੱਕਾ ਹੈ ਤੇ ਬਹੁਤ ਵਧੀਆ ਚੱਲ ਰਿਹਾ ਹੈ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਦੋ ਸਾਲ ਬਾਅਦ ਪਰਤੇ ਨੇ ਅਮਰੀਕਾ ਤੋਂ ਤੇ ਅਸੀਂ ਇਹਨਾਂ ਨੂੰ ਮਿਲਣ ਆਏ ਹਾਂ, ਤੇ ਇਹਨਾਂ ਦੀ ਲਾਈ ਹੋਈ ਚਿਣਗ ਜਿਹੜੀ ਹੈ ਉਹ ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਕਾਮਯਾਬੀ ਵੱਲ ਵੱਧ ਰਹੀ ਹੈ। ਤੇ ਮੈਂ ਇਹਨਾਂ ਨੂੰ ਕਹੂੰਗਾ ਜੀ ਦੋ ਸ਼ਬਦ ਬਾਬਾ ਜੀ ਤੁਸੀਂ ਵੀ।
ਬਹੁਤ ਧੰਨਵਾਦ ਜੀ। ਜਿਹੜਾ ਪੰਜਾਬ ਦੀ ਧਰਤੀ ਨੂੰ ਬਚਾਉਣ ਵਾਸਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਪਹਿਰਾ ਦੇ ਰਹੇ ਨੇ ਪੰਜਾਬ ਦੇ ਵਾਸੀ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ, ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਦੇ ਪਾਣੀਆਂ, ਹਵਾ, ਮਿੱਟੀ ਨੂੰ ਬਚਾਉਣ ਲਈ ਯਤਨ ਕੀਤੇ ਜਾ ਰਹੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਵੀ ਪੰਜਾਬ ਦੀ ਧਰਤੀ ਗੁਰੂ ਪੀਰਾਂ, ਯੋਧਿਆਂ, ਬਲਵਾਨਾਂ ਦੀ ਧਰਤੀ ਸੀ, ਜਿਹੜੀ ਅੱਜ ਬਿਮਾਰਾਂ ਦੀ ਧਰਤੀ ਬਣ ਕੇ ਰਹਿ ਗਈ ਆ। ਇਸ ਕਰਕੇ ਸਾਨੂੰ ਸਾਰਿਆਂ ਤੋਂ ਪਹਿਲਾਂ ਮੁੱਖ ਲੋੜ ਆ ਧਰਤੀ, ਹਵਾ ਤੇ ਪਾਣੀ, ਮਿੱਟੀ ਨੂੰ ਬਚਾਉਣ ਵਾਸਤੇ, ਸ਼ੁੱਧ ਖੁਰਾਕ ਵਾਸਤੇ, ਤੰਦਰੁਸਤ ਜੀਵਨ ਵਾਸਤੇ। ਇਸ ਲਈ ਸਾਨੂੰ ਰਲ ਮਿਲ ਕੇ ਸਾਰਿਆਂ ਨੂੰ ਉਪਰਾਲੇ ਕਰਨੇ ਪੈਣਗੇ ਤੇ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਪੰਜਾਬ ਦੇ ਜੋ ਬਹੁਤ ਹੀ ਭਿਆਨਕ ਹਾਲਾਤ ਨੇ, ਜਿਹੜੀ ਸਾਇਲੈਂਟ ਨਸਲਕੁਸ਼ੀ ਹੋ ਰਹੀ ਆ ਪੰਜਾਬ ਦੇ ਲੋਕਾਂ ਦੀ, ਉਸ ਤੋਂ ਬਚਾਉਣ ਦੇ ਲਈ ਤੁਰੰਤ ਕੋਈ ਸਖਤ ਐਕਸ਼ਨ ਲਿਆ ਜਾਵੇ। ਪੰਜਾਬ ਦੀ ਮਿੱਟੀ, ਹਵਾ, ਪਾਣੀ ਨੂੰ ਬਚਾਉਣ ਵਾਸਤੇ ਸਰਕਾਰ ਗੰਭੀਰਤਾ ਦਿਖਾਏ ਤੇ ਸਾਰੇ ਪੰਜਾਬ ਵਾਸੀਆਂ ਦਾ ਫਰਜ਼ ਬਣਦਾ ਵੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ ਪੰਜਾਬ ਦਾ ਪੌਣ ਪਾਣੀ ਨੂੰ ਆਪਾਂ ਬਚਾ ਸਕੀਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਜਿਹੜਾ ਭਵਿੱਖ ਆ ਉਹ ਤੰਦਰੁਸਤ ਭਵਿੱਖ ਹੋਵੇ।
ਠੀਕ ਹੈ ਜੀ। ਜਸਕਿਰਤ ਜੀ, ਅੱਜ ਤੁਸੀਂ ਇੱਥੇ ਆਏ ਤੇ ਆਪਣਾ ਸੰਧਵਾਂ ਸਾਹਿਬ ਵੀ, ਆਪਣੇ ਸਪੀਕਰ ਸਾਹਿਬ ਜਿਹੜੇ ਹੈਗੇ ਆ ਪੰਜਾਬ ਦੇ, ਉਹ ਵੀ ਇੱਥੇ ਸੀਗੇ ਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ। ਚਲੋ ਸਾਡੇ ਤਾਂ ਦੋ ਕੰਮ ਹੋ ਗਏ, ਅਸੀਂ ਮਿਲਣ ਆਏ ਸੀਗੇ ਚੰਦਬਾਜਾ ਜੀ ਨੂੰ ਤੇ ਅੱਗੋਂ ਸਪੀਕਰ ਸਾਹਿਬ ਟੱਕਰ ਗਏ, ਤੇ ਇਹ ਵੀ ਬਹੁਤ ਵਧੀਆ ਹੋਇਆ ਕਿ ਉਹਨਾਂ ਨੂੰ ਅਸੀਂ ਥੋੜ੍ਹੇ ਔਖੇ ਔਖੇ ਸਵਾਲ ਵੀ ਪੁੱਛ ਲਏ ਤੇ ਉਹਨਾਂ ਨੇ ਚਲੋ ਜਵਾਬ ਵੀ ਦਿੱਤੇ। ਤੇ ਉਮੀਦ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਜਿਵੇਂ ਜਿਵੇਂ ਇਸ ਮਸਲੇ ਤੇ ਉਹਨਾਂ ਤੋਂ ਕੋਈ ਨਾ ਕੋਈ ਯੋਗਦਾਨ ਜਿਹੜਾ ਹੈ ਉਹਦੇ 'ਚ ਪਵਾ ਲਾਂਗੇ ਤੇ ਉਹਨਾਂ ਨੂੰ ਹੋਰ ਅਸੀਂ ਡਿਟੇਲ ਵਗੈਰਾ ਸਾਂਝੀ ਕਰਾਂਗੇ ਉਹਦੇ ਸਾਡੇ ਮਸਲੇ ਬਾਰੇ, ਬੁੱਢੇ ਦਰਿਆ ਦੇ ਕਾਲੇ ਪਾਣੀ ਦੇ ਮਸਲੇ ਬਾਰੇ। ਤੇ ਉਮੀਦ ਕਰਦੇ ਹਾਂ ਕਿ ਉਹਦੇ ਤੇ ਉਹ ਵੀ ਕੋਈ ਨਾ ਕੋਈ ਐਕਸ਼ਨ ਜਿਹੜਾ ਹੈ ਲੈਣਗੇ ਤੇ ਪੁੰਨ ਖੱਟਣਗੇ ਜੀ।
ਠੀਕ ਹੈ ਜੀ, ਧੰਨਵਾਦ ਜੀ।